ਭਾਈ ਅਜਨਾਲੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਕਿ ਕੇਸਰੀ ਰੰਗ ਨੂੰ ਬਦਲ ਕੇ ਤੁਸੀਂ ਬਸੰਤੀ ਜਾਂ ਸਰਮਈ ਰੰਗ ਕਰ ਰਹੇ ਹੋ। ਇਹ ਸ਼੍ਰੋਮਣੀ ਕਮੇਟੀ ਦਾ ਫੈਸਲਾ ਜਾਂ ਬਾਦਲਾਂ ਦਾ ਫੈਸਲਾ? ਬਾਦਲ ਤਾਨਾਸ਼ਾਹ ਰਾਜ ਪੈਦਾ ਕਰਨਾ ਚਾਹੁੰਦੇ ਨੇ ਤੇ ਆਪਣਾ ਹੁਕਮ ਸਾਰੇ ਸਿੱਖ ਪੰਥ ਦੇ ਉੱਤੇ ਥੋਪਣਾ ਚਾਹੁੰਦੇ ਨੇ, ਜੋ ਸਾਨੂੰ ਮਨਜ਼ੂਰ ਨਹੀਂ ਹੈ। ਜਿਹੜਾ ਭਾਈ ਅਜਨਾਲਾ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਕੇਸਰੀ ਰੰਗ ਹੈ, ਸਦੀਆਂ ਤੋਂ ਚੱਲਦਾ ਆਇਆ ਤੇ ਚੱਲਦਾ ਰਹੂਗਾ। ਜੇ ਤੁਸੀਂ ਕਹਿੰਦੇ ਹੋ ਕਿ 1930 ਦੇ ਵਿੱਚ ਇਹ ਬਸੰਤੀ ਰੰਗ ਹੁੰਦਾ ਸੀ, ਤਾਂ ਸਾਨੂੰ ਇਹ ਗੱਲ ਦਾ ਨਹੀਂ ਪਤਾ, ਪਰ ਜਿਹੜਾ ਹੁਣ ਇਹ ਚੱਲ ਰਿਹਾ ਸੀ ਉਹ ਕੇਸਰੀ ਰੰਗ ਚੱਲ ਰਿਹਾ ਸੀ ਤੇ ਕੇਸਰੀ ਰੰਗ ਨੂੰ ਹੀ ਅਸੀਂ ਪ੍ਰਵਾਨ ਕਰਦੇ ਹਾਂ ਤੇ ਸਾਡੀ ਜਿਹੜੀ ਸਿੱਖ ਕੌਮ ਆ ਉਹ ਕੇਸਰੀ ਰੰਗ ਨੂੰ ਹੀ ਪ੍ਰਵਾਨ ਕਰੇਗੀ। ਅੱਗੇ ਉਹਨਾਂ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਰਵਾਇਤਾਂ ਦੇ ਅਨੁਸਾਰ ਉਲਟ ਫੈਸਲੇ ਲਏ ਗਏ ਆ। ਇਸੇ ਲੜੀ ਦੇ ਤਹਿਤ ਬੀਤੀ 15 ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਤੇ ਜਾਂ ਸਰਮਈ ਰੰਗ ਦਾ ਹੋ ਸਕਦਾ। ਆਦਿ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਹੈ। ਜਿਹੜੀ ਸਿੱਖ ਰਹਿਤ ਮਰਜ਼ਾਦਾ ਦੀ ਸ਼੍ਰੋਮਣੀ ਕਮੇਟੀ ਡੌਂਡੀ ਪਿੱਟ ਰਹੀ ਆ, ਇਹ ਖਰੜਾ 1932 ਜਾਂ 33 ਵਿੱਚ ਡੇਰਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ। 2 ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ, ਪਰ ਸਹਿਮਤੀ ਨਾ ਬਣ ਸਕੀ। ਇਹ ਖਰੜੇ ਦਾ ਖਰੜਾ ਰਹਿ ਗਿਆ। ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ, ਸਿੱਖ ਰਹਿਤ ਮਰਜ਼ਾਦਾ ਦਾ ਨਾਂ ਦੇ ਕਰਕੇ, ਸਿੱਖ ਮਰਜ਼ਾਦਾ ਦੀ ਡੌਂਡੀ ਪਿੱਟ ਕਰਕੇ ਪੰਥ ਵਿੱਚ, ਸੰਗਤਾਂ ਵਿੱਚ ਦੁਬਿਧਾ ਪਾਈ ਜਾਂਦੀ ਆ। ਅਸੀਂ ਇਸ ਬਿਆਨ ਦਾ, ਇਸ ਰੰਗ ਦਾ, ਸਾਡੇ ਨਾਲ ਨਫ਼ਰਤ, ਸਾਨੂੰ ਨਫ਼ਰਤ ਨਹੀਂ, ਪਰ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੁਬਿਧਾ ਪਾਈ ਆ, ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਪਰ ਕਦਾਚਿਤ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤ ਦੇ ਅਸੂਲਾਂ ਤੋਂ ਉਲਟ ਫੈਸਲੇ ਲੈਂਦੇ ਆ, ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ, ਹੁਣ ਵੀ ਵਿਰੋਧ ਕਰਦੇ ਆ। ਸਿੱਖ ਰਹਿਤ ਮਰਜ਼ਾਦਾ ਦੇ ਨਾਂ ਤੇ ਕੌਮ ਵਿੱਚ, ਪੰਥ ਵਿੱਚ ਦੁਬਿਧਾ, ਰੰਗਾਂ ਦੇ ਨਾਂ ਦੇ ਉੱਪਰ ਕੌਮ ਦੇ ਵਿੱਚ ਦੁਬਿਧਾ ਪਾਈ ਜਾਂਦੀ ਆ। ਇਹ ਬਾਦਲ ਦੀ ਕਮੇਟੀ ਆ, ਸ਼੍ਰੋਮਣੀ ਕਮੇਟੀ ਨਹੀਂ। ਇਹ ਬਾਦਲ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ ਉਲਟ ਫੈਸਲੇ ਲੈਂਦੀ ਆ। ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਵਿਰੋਧ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਰਵਾਇਤਾਂ ਦੇ ਅਨੁਸਾਰ ਉਲਟ ਫੈਸਲੇ ਲਏ ਗਏ ਆ। ਇਸੇ ਲੜੀ ਦੇ ਤਹਿਤ ਬੀਤੀ 15 ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਤੇ ਜਾਂ ਸਰਮਈ ਰੰਗ ਦਾ ਹੋ ਸਕਦਾ। ਆਦਿ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਹੈ।
ਜਿਹੜੀ ਸਿੱਖ ਰਹਿਤ ਮਰਜ਼ਾਦਾ ਦੀ ਸ਼੍ਰੋਮਣੀ ਕਮੇਟੀ ਡੌਂਡੀ ਪਿੱਟ ਰਹੀ ਆ, ਇਹ ਖਰੜਾ 1932 ਜਾਂ 33 ਵਿੱਚ ਡੇਰਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ। 2 ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ, ਪਰ ਸਹਿਮਤੀ ਨਾ ਬਣ ਸਕੀ। ਇਹ ਖਰੜੇ ਦਾ ਖਰੜਾ ਰਹਿ ਗਿਆ। ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ, ਸਿੱਖ ਰਹਿਤ ਮਰਜ਼ਾਦਾ ਦਾ ਨਾਂ ਦੇ ਕਰਕੇ, ਸਿੱਖ ਮਰਜ਼ਾਦਾ ਦੀ ਡੌਂਡੀ ਪਿੱਟ ਕਰਕੇ ਪੰਥ ਵਿੱਚ, ਸੰਗਤਾਂ ਵਿੱਚ ਦੁਬਿਧਾ ਪਾਈ ਜਾਂਦੀ ਆ। ਅਸੀਂ ਇਸ ਬਿਆਨ ਦਾ, ਇਸ ਰੰਗ ਦਾ, ਸਾਡੇ ਨਾਲ ਨਫ਼ਰਤ, ਸਾਨੂੰ ਨਫ਼ਰਤ ਨਹੀਂ, ਪਰ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੁਬਿਧਾ ਪਾਈ ਆ, ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਪਰ ਕਦਾ ਚਿਤ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤਿ ਦੇ ਅਸੂਲਾਂ ਤੋਂ ਉਲਟ ਫੈਸਲੇ ਲੈਂਦੇ ਆ, ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ, ਹੁਣ ਵੀ ਵਿਰੋਧ ਕਰਦੇ ਆ। ਸਿੱਖ ਰਹਿਤ ਮਰਜ਼ਾਦਾ ਦੇ ਨਾਂ ਤੇ ਕੌਮ ਵਿੱਚ, ਪੰਥ ਵਿੱਚ ਦੁਬਿਧਾ, ਰੰਗਾਂ ਦੇ ਨਾਂ ਦੇ ਉੱਪਰ ਕੌਮ ਦੇ ਵਿੱਚ ਦੁਬਿਧਾ ਪਾਈ ਜਾਂਦੀ ਆ। ਇਹ ਬਾਦਲ ਦੀ ਕਮੇਟੀ ਆ, ਸ਼੍ਰੋਮਣੀ ਕਮੇਟੀ ਨਹੀਂ। ਇਹ ਬਾਦਲ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ ਉਲਟ ਫੈਸਲੇ ਲੈਂਦੀ ਆ। ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਵਿਰੋਧ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।